ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਮੁੰਡਾ ਅਮਰੀਕਾ ਦਾ ਸਿਟੀਜ਼ਨ। ਦੋ ਭਾਈ ਸਕੇ ਨੇ ਜੀ, ਜੇ ਦੋ ਭੈਣਾਂ ਮਿਲਦੀਆਂ ਨੇ ਤਾਂ ਕੋਈ ਚੱਕਰ ਨਹੀਂ ਹੈਗਾ। ਤੇ ਮੁੰਡੇ ਦੀ ਉਮਰ ਹੈਗੀ ਹੈ, ਮੁੰਡਾ ਹੈਗਾ ਬਾਨਵੇਂ ਦਾ ਬੋਰਨ ਤੇ ਛੋਟਾ ਛਿਆਨਵੇਂ ਦਾ ਬੋਰਨ ਹੈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਅਮਰੀਕਾ ਦੇ ਵਿੱਚ ਕੁੜੀਆਂ ਮਿਲਦੀਆਂ ਨੇ ਤਾਂ ਬਾਹਲਾ ਵਧੀਆ, ਨਹੀਂ ਇੱਧਰ ਵੀ ਦੋ ਸਕੀਆਂ ਭੈਣਾਂ ਹੋਣ ਇੱਕ ਘਰ ਚੋਂ ਤਾਂ ਭੈਣ ਹੁਣੀ, ਵੀਰ ਹੁਣੀ ਰਿਸ਼ਤਾ ਲੈ ਲੈਣਗੇ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੋਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ। ਮੁੰਡਾ ਵੀ ਆਪਾਂ ਨੂੰ ਮਜ਼੍ਹਬੀ ਸਿੰਘਾਂ ਦਾ ਹੀ ਚਾਹੀਦਾ। ਤੇ ਕੁੜੀ ਦੀ ਉਮਰ ਹੈਗੀ ਹੈ ਬਾਈ ਸਾਲ ਤੇ ਭੈਣ ਦੀ ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਬੀਏ ਬੀਏ ਕਰੀ ਹੋਈ ਹੈ ਮੈਨੂੰ ਲੱਗਦਾ, ਬਾਕੀ ਡਾਟੇ 'ਚ ਪਤਾ ਲੱਗੂ ਦੇਖ ਕੇ। ਬੀਏ ਕਰੀ ਹੋਈ ਹੈ। ਮੁੰਡਾ ਵੀ ਜ਼ਿਆਦਾ ਪੜ੍ਹਿਆ ਹੋਇਆ ਚਾਹੀਦਾ ਜੀ। ਮੁੰਡਾ ਚਾਹੇ ਫੌਜੀ ਹੋਵੇ ਜਾਂ ਮਾਸਟਰ, ਕੋਈ ਵੀ ਮੁਲਾਜ਼ਮ ਲੱਗਿਆ ਹੋਵੇ, ਭੈਣ ਹੁਣੀ ਰਿਸ਼ਤਾ ਕਰ ਦੇਣ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਹ ਜਿਹੜੀ ਵੀਡੀਓ ਮੈਂ ਹੁਣ ਪਾਉਣ ਲੱਗੀ ਆ, ਇਹ ਮੈਂ ਕਿਸੇ ਦਾ ਡਾਟਾ ਬੋਲਣ ਖਾਤਰ ਨਹੀਂ ਪਾਈ। ਇਹ ਮੈਂ ਉਹ ਕੰਜਰ ਬੰਦਿਆਂ ਖਾਤਰ ਪਾਈ ਹੈ ਜਿਹੜੇ ਆ ਕੇ ਬੈਡ ਕਮੈਂਟ ਤੇ ਖੋਖਲੀਆਂ ਗੱਲਾਂ ਕਰਦੇ ਨੇ ਇਹਦੇ ਵਿੱਚ। ਠੀਕ ਹੈ, ਜੇ ਕਿਸੇ ਨੇ ਘਰੋੜ ਕੱਢਣੀਆਂ ਹੈਗੇ ਤਾਂ ਮੈਨੂੰ ਪਤਾ ਵੀ ਕੌਣ ਨੇ, ਮੈਨੂੰ ਚੰਗੀ ਤਰ੍ਹਾਂ ਪਤਾ, ਸਾਡੇ ਰਿਸ਼ਤੇਦਾਰ ਹੀ ਨੇ ਜਿਹੜੀ ਇਹ ਹਰਕਤ ਕਰ ਸਕਦੇ ਨੇ। ਠੀਕ ਹੈ, ਜਿਹਦੇ ਵਿੱਚ ਔਕਾਤ ਹੈ, ਜਿਹਦੀ ਜਿਹਦੀ ਔਕਾਤ ਹੈ ਮੇਰੇ ਨਾਲ ਮੱਥਾ ਲਾਉਣ ਦੀ, ਮੈਂ ਚੈਲੰਜ ਕਰਦੀ ਹਾਂ। ਮੇਰਾ ਇਹਦੇ ਉੱਤੇ ਨੰਬਰ ਵੀ ਛੱਡਿਆ ਹੋਇਆ। ਜੇ ਜ਼ਿਆਦੇ ਪੰਗੇ ਲੈਣੇ ਨੇ ਨਾ, ਮੈਨੂੰ ਇੰਸਟਾਗ੍ਰਾਮ ਦੇ ਵਿੱਚ ਨੰਬਰ ਛੱਡੋ ਆਪਦਾ, ਦੱਸ ਕੇ ਛੱਡੋ ਵੀ ਅਸੀਂ ਘਰੋੜ ਕੱਢਣੀ ਹੈ। ਤੇ ਆਈਡੀ ਤੇ ਆ ਕੇ ਬਕਵਾਸ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਇਹ ਮੈਂ ਵਾਰੀ-ਵਾਰੀ ਇਹ ਲਾਈਵ ਮੈਂ ਇੱਥੇ ਤਾਂ ਕਹਿਣੀ ਆ ਵੀ ਆਪਦੇ ਆਪ ਨੂੰ ਸੋਚ ਕੇ ਕਰਿਓ ਜੋ ਵੀ ਕਰਨਾ, ਕਿਉਂਕਿ ਮੈਂ ਕੋਈ ਚੁੱਪ ਬੈਠਣ ਵਾਲੀ ਨਹੀਂ ਹੈਗੀ। ਜੁੰਡੇ ਇਹੋ ਜਿਹੇ ਪੱਟੂ ਜਿਹੜੇ ਕਿਸੇ ਨੇ ਨਾ ਪੱਟੇ ਹੋਣ, ਆ ਕੇ ਬੋਦੀਆਂ ਖਿਲਾਰ ਦੂੰ, ਆ ਕੇ ਘਰੇ ਵੀ ਆ ਸਕਦੀ ਹਾਂ ਮੈਂ ਇੰਨੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਪੀਆਰ ਕੈਨੇਡਾ ਦੀ ਕੁੜੀ, ਛੇ ਸੱਤ ਸਾਲ ਦੀ ਕੋਲੇ ਕੁੜੀ ਹੈ ਭੈਣ, ਛੱਤੀ ਸਾਲ ਉਮਰ ਹੈ ਭੈਣ ਦੀ ਤੇ ਭੈਣ ਟੋਰਾਂਟੋ ਦੇ ਵਿੱਚ ਹੈ। ਮੁੰਡਾ ਆਪਾਂ ਨੂੰ ਇੱਧਰਲਾ ਹੀ ਚਾਹੀਦਾ ਹੈ। ਮੁੰਡੇ ਕੋਲ ਘੱਟੋ ਘੱਟ ਜ਼ਮੀਨ ਦਸ ਤੋਂ ਬਾਰਾਂ ਕਿੱਲਿਆਂ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ ਜੀ। ਬਾਹਲਾ ਦੂਰ ਨਹੀਂ ਜਾਣਗੇ, ਮਲੇਰਕੋਟਲਾ, ਖੰਨਾ, ਇੱਧਰ ਸਮਰਾਲਾ ਤੇ ਆਪਣੇ ਲੁਧਿਆਣੇ ਤੱਕ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਨੂੰ ਪੰਜ ਕੁ ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ, ਜਿਹੜਾ ਕੈਨੇਡਾ ਦੇ ਵਿੱਚ ਪੀਆਰ ਹੋਵੇ। ਭੈਣ ਦੀ ਕਰੀ ਹੋਈ ਹੈ ਬੀਏ ਤੇ ਉਹਨਾਂ ਨੂੰ ਚਾਹੀਦਾ ਬਾਹਰਲਾ ਮੁੰਡਾ ਕੈਨੇਡਾ ਦਾ ਪੀਆਰ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕੋਈ ਪੰਜ ਕੁ ਪੰਜ ਕੁ ਛੇ ਕੁ ਕਿੱਲਿਆਂ ਦੇ ਵਿੱਚ ਮੁੰਡਾ ਹੈਗਾ ਤਾਂ ਵਿਆਹ ਵਧੀਆ ਕਰਦੇ ਨੇ ਭੈਣ ਹੁਣੀ ਤੇ ਪੱਚੀ ਤੋਂ ਤੀਹ ਲੱਖ ਰੁਪਈਆ ਜੀ ਵਿਆਹ ਤੇ ਲਾ ਦੇਣਗੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੇ ਕਿਸੇ ਕੋਲ ਹੈਗਾ ਮੁੰਡਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਗੁੱਡੀ ਤੇ ਗੁੱਡੀ ਦੀ ਉਮਰ ਹੈਗੀ ਹੈ ਛੱਤੀ ਸਾਲ, ਕੈਨੇਡਾ ਦੀ ਪੀਆਰ ਪੀਆਰ ਹੈ ਜੀ, ਪੰਜ ਛੇ ਸਾਲ ਦੀ ਲਵੇ ਕੁੜੀ ਹੈ ਤੇ ਭੈਣ ਨੂੰ ਇੱਧਰਲਾ ਮੁੰਡਾ ਹੀ ਚਾਹੀਦਾ ਦਸਾਂ ਬਾਰਾਂ ਕਿੱਲਿਆਂ ਦੇ ਵਿੱਚ।
ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ ਤੇ ਕਮੈਂਟਾਂ ਦੇ ਵਿੱਚ ਹੀ ਮੈਨੂੰ ਆਪਦੀ ਰਾਏ ਦੇ ਦਿਆ ਕਰੋ ਜੀ, ਮੈਂ ਫੋਨ ਜ਼ਰੂਰ ਲਾਉਂਗੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲ ਬਾਪੂ ਆਇਆ ਜੀ। ਸੱਠ ਕੁ ਸਾਲ ਉਮਰ ਹੈ ਬਾਪੂ ਦੀ ਤੇ ਬਾਪੂ ਦੀ ਘਰ ਵਾਲੀ ਮੰਜੇ ਤੇ ਪਈ ਹੈ। ਬੇਟਾ ਤੀ ਗੱਭਰੂ ਜਵਾਨ, ਉਹਦੀ ਹੋ ਗਈ ਡੈਥ ਤੇ ਬਾਪੂ ਨੇ ਕਰਵਾਉਣਾ ਵਿਆਹ। ਤੇ ਜੇ ਕੋਈ ਜ਼ਿਆਦੇ ਏਜ ਦੀ ਬੀਬੀ ਹੈਗੀ ਹੈ ਕੋਈ ਜਿਹਦੇ ਬੱਚਾ ਹੋ ਸਕਦਾ ਤੇ ਜਾਂ ਫਿਰ ਬੱਚਾ ਹੈਗਾ ਜਾਂ ਹੋ ਸਕਦਾ, ਤੇ ਉਹਦੇ ਨਾਂ ਪੰਜ ਕਿੱਲੇ ਬਾਪੂ ਜ਼ਮੀਨ ਦੇ ਕਰਾਊਗਾ, ਵਿਆਹ ਪੱਕਾ ਕਰਾਊ। ਘਰ ਵਾਲੀ ਮੰਜੇ ਤੇ ਪਈ ਹੈ ਜੀ। ਤੇ ਇੱਕ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੀਡੀਓ ਦੇ ਵਿੱਚ ਕੋਈ ਮਜ਼ਾਕ ਦਾ ਸਾਧਨ ਨਾ ਬਣਿਓ ਤੇ ਬਾਪੂ ਤੇ ਕੋਈ ਮਜ਼ਾਕ, ਕਿਸੇ ਤਰ੍ਹਾਂ ਦਾ ਵੀ ਮਜ਼ਾਕ ਨਾ ਕਰਿਓ, ਕਿਉਂਕਿ ਬਹੁਤ ਮਜਬੂਰੀ ਹੈ ਉਹਦੀ। ਤੇ ਸਤਾਈ ਕਿੱਲੇ ਪੈਲੀ ਹੈ ਬਾਪੂ ਕੋਲੇ, ਕਿਉਂਕਿ ਉਹਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ। ਤੇ ਪੰਜ ਕਿੱਲੇ ਪੈਲੀ ਆਉਂਦੀ ਦੇ ਜਨਾਨੀ ਦੇ ਨਾਂ ਕਰਾਊ, ਚਾਲੀ ਪੰਤਾਲੀ ਸਾਲ ਦੀ ਹੋਵੇ ਜਨਾਨੀ। ਧੰਨਵਾਦ ਜੀ।